ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Sadeaala TV, ਮੈਂ ਹਾਂ ਜੱਸੀ ਕੌਰ। ਅੱਜ ਸਵੇਰੇ auckland ਪੁਲਿਸ ਦੇ ਵੱਲੋਂ ਚੋਰੀ ਦੀ ਕਾਰਾਂ ਦੇ ਨਾਲ ਜਾ ਰਹੇ 9 ਜਾਣਿਆਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਦੇ ਮੁਤਾਬਿਕ ਉਹਨਾਂ ਨੂੰ ਸਵੇਰੇ ਤੜਕੇ 2:38 ਮਿੰਟ ਦੇ ਕਰੀਬ ਰਿਪੋਰਟ ਮਿਲੀ ਕਿ ਇੱਕ ਚੋਰੀ ਹੋਇਆ ਯੂਟ ਪਾਪਾਕੁਰਾ ਦੇ ਸਦਰਨ ਮੋਟਰਵੇ ਵੱਲ ਜਾ ਰਿਹਾ ਸੀ, ਜਿਸ ਤੋਂ ਬਾਅਦ ਈਗਲ ਹੈਲੀਕਾਪਟਰ ਦੀ ਮਦਦ ਦੇ ਨਾਲ ਇਸ ਨੂੰ ਟਰੈਕ ਕੀਤਾ ਗਿਆ। Counties Manukau West Area Commander Inspector ਦੇ ਮੁਤਾਬਿਕ ਹੈਰਾਨੀ ਵਾਲੀ ਗੱਲ ਇਹ ਰਹੀ ਕਿ ਇਸ ਯੂਟ ਦੇ ਨਾਲ ਤਿੰਨ ਹੋਰ ਚੋਰੀ ਦੀਆਂ ਗੱਡੀਆਂ ਜਾ ਰਹੀਆਂ ਸਨ। ਪੁਲਿਸ ਦੇ ਵੱਲੋਂ ਤੇ ਈਗਲ ਹੈਲੀਕਾਪਟਰ ਦੀ ਮਦਦ ਦੇ ਨਾਲ, ਸਪਾਈਕਸ ਦੀ ਮਦਦ ਦੇ ਨਾਲ ਅਲਜ਼ਲੀ ਪੈਨਮੂਰਾ ਹਾਈਵੇ ਤੇ ਇਹਨਾਂ ਕਾਰਾਂ ਨੂੰ ਸਫਲਤਾਪੂਰਵਕ ਰੋਕ ਲਿਆ ਗਿਆ। ਇਹਨਾਂ ਕਾਰਾਂ ਦੇ ਵਿੱਚ ਸਵਾਰਾਂ ਦੇ ਵੱਲੋਂ ਭੱਜਣ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਪੁਲਿਸ ਨੇ 9 ਜਾਣਿਆਂ ਨੂੰ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਕੀਤੇ ਹੋਏ ਸਾਰੇ ਜਾਣੇ ਦੀ ਉਮਰ 14 ਸਾਲ ਤੋਂ 19 ਸਾਲ ਦੀ ਦੱਸੀ ਜਾ ਰਹੀ ਹੈ। ਪੁਲਿਸ ਦੇ ਮੁਤਾਬਿਕ 19 ਸਾਲਾ ਇੱਕ ਡਰਾਈਵਰ ਨੂੰ ਮੈਨੂਕਾਊ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਉੱਥੇ ਬਾਕੀ ਦੇ 8 ਜਾਣਿਆਂ ਨੂੰ ਪੁਲਿਸ ਯੂਥ ਏਡ ਦੀ ਟੀਮ ਨੂੰ ਰੈਫਰ ਕਰ ਦਿੱਤਾ ਗਿਆ।